ਜੋ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕੈਂਪੇਨ ਚੱਲੀ ਹੈ ਉਹਦੇ ਵਿੱਚ ਆਪਾਂ ਲਗਾਤਾਰ ਜਿਹੜੀਆਂ ਜਿਹੜੇ ਨਸ਼ੇ ਦੇ ਕੰਮ ਦੇ ਵਿੱਚ ਲੱਗੇ ਹੋਏ ਬੰਦੇ ਐ ਪੈਡਲਰਸ ਸਮਗਲਤ ਨਾ ਤੇ ਪਠਾਨਕੋੜ ਡਿਸਟ੍ਰਿਕਟ 'ਚ ਲਗਾਤਾਰ ਐਫ ਆਈ ਆਰਸ ਮੌਜ ਕਰ ਰਹੇ ਹਾਂ ਇਹ ਸਿੱਧੀ ਖੜੀ ਚੋਂ ਮੈਂ ਤੁਹਾਨੂੰ ਬਲੀਵ ਕਰਨਾ ਚਾਹੁੰਦਾ ਕਿ ਪਿਛਲੇ 24 ਘੰਟਿਆਂ 'ਚ ਆਪਾਂ ਜਿਹੜੇ ਸਬਡਿਵੀਜ਼ਨ ਸਿਟੀ 'ਚ ਦੋ ਮੁਕੱਦਮੇ ਅੰਡਰ ਐਨ ਡੀ ਪੀ ਐਸ ਐਕਟ ਦਰਜ ਕੀਤੇ ਆ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 ਪਠਾਨਕੋੜ 'ਚ ਐਫ ਆਈ ਆਰ ਨੰਬਰ 33 ਅੰਡਰ ਸੈਕਸ਼ਨ 21 ਬੀ 27 ਏ ਕਾਪ ਚਾਰਸੀ ਐਨਡੀਪੀਐਸ ਐਕਟ ਇਹਦੇ ਵਿੱਚ ਦੋ ਜਿਹੜੇ ਦੋਸ਼ੀ ਐ ਉਹਨਾਂ ਦੇ ਖਿਲਾਫ ਇਹ ਮਕਦਮਾ ਦਰਜ ਹੋਇਆ ਤੇ ਉਹਨਾਂ ਦੀ ਰੈਸਟ ਪਈ ਹੈ ਇੱਕ ਦਾ ਨਾਮ ਹੈ ਜੀ ਸਤਪਾਲ ਪੁੱਤਰ ਪੂਰਨ ਚੰਦ ਵਾਸੀ ਨਾਰਾਇਣ ਚੱਕ ਨੰਗਲਪੂਰ ਪਠਾਨਕੋਲ ਦੂਸਰਾ ਰੋਹਿਤ ਕੁਮਾਰ ਸੈਣੀ ਪੁੱਤਰ ਉਮਰ ਪ੍ਰਕਾਸ਼ ਸੈਣੀ ਵਾਸੀ ਭਰਤਨਗਰ ਕੱਚੇ ਕੁਆਟਰ ਨੇੜੇ ਨਜ਼ਦੀਕ ਦੱਸੀ ਦਸੌਂ ਇਹ ਬਿਸਕਰੀ ਟੂ ਨੰਬਰ 2 ਦਾ ਹੀ ਰਹਿਣ ਵਾਲਾ ਇਹ ਇਹ ਦੋਨੋਂ ਦੋਸ਼ੀਆਂ ਤੋਂ ਤਕਰੀਬਨ 25 ਗ੍ਰਾਮ ਹੈਰੋਇਨ 9500 ਰੁਪਿਆ ਡਰਗ ਮਨੀ ਅਤੇ ਇੱਕ ਇਨੋਵਾ ਗੱਡੀ ਨੰਬਰ ਐਚਪੀ 979898 ਰੰਗ ਚਿੱਟਾ ਜਿਹੜੀ ਹੈ ਇਹ ਇਹਨਾਂ ਤੋਂ ਬਰਾਬਦ ਹੋਈਏ ਤੇ ਇਹਨਾਂ ਦੀ ਅਰੈਸਟ ਪਈ ਹੈ ਜੀ ਉਹਦੇ ਬਾਅਦ ਜਿਹੜਾ ਦੂਸਰਾ ਮਕਦਮਾ ਆਪਾਂ ਦਿੱਤਾ ਉਹ ਪੁਲਿਸ ਸਟੇਸ਼ਨ ਮਮੂਨ ਕੈਂਟ ਚ ਦਿੱਤਾ ਜੀ ਐਫ ਆਈ ਆਰ ਨੰਬਰ 34 ਅੰਡਰ ਸੈਕਸ਼ਨ 21 27 ਬੀ 685 ਐਨਡੀਪੀਐਸ ਆਰਟ ਇਹ ਜਿਹੜਾ ਮਕਦਮਾ ਆਪਾਂ ਦਿੱਤਾ ਹੈ ਮੁਲਸ਼ੀ ਕੁਮਾਰ ਉਹ ਸੁਮਨੀ ਪੁੱਤਰ ਦਰਬਾਰੀ ਲਾਲ ਵਾਸੀ ਕੱਚੇ ਕੁਆਟਰ ਮਾਡਲ ਉਹਨੇ ਡਿਵੀਜ਼ਨ ਨੰਬਰ 2 ਦਾ ਹੀ ਰਹਿਣ ਵਾਲਾ ਇਹਦੇ ਵੀ ਕਾਫੀ ਜ਼ਿਆਦਾ ਲੜਕੇ ਦੀ ਸ਼ਿਕਾਇਤ ਸੀ ਕਿ ਲੋਕਾਂ ਨੇ ਵੀ ਉੱਪਰਲੀ ਇਹਦੀ ਸ਼ਿਕਾਇਤ ਵੀ ਕੀਤੀ ਹੈ ਕਿ منی ਦੀ ਕੀ ਇਹ ਕਾਫੀ ਜਿਹੜਾ ਇਹ ਕੰਮ ਕਰ ਰਿਹਾ ਹੈ ਤੇ ਇਹਨੂੰ ਅੱਜ ਅਸੀਂ ਫੜਨ ਚ ਕਾਮਯਾਬ ਹੋਏ ਤੇ ਇਹਦੇ ਕੋਲੋਂ 20 ਗ੍ਰਾਮ ਹੈਰੋਇਨ 10000 ਰੁਪਏ ਡਰਗ منی ਤੇ ਐਕਟਿਵਾ ਸਕੂਟੀ ਨੰਬਰ PP35AF9065A ਬਰਾਂਡ ਦੀ ਹੈ ਤੇ ਟੋਟਲ ਸਿਟੀ ਸਬਡਿਵੀਜ਼ਨ ਚ ਪਿਛਲੇ 24 ਘੰਟਿਆਂ ਚ ਤਿੰਨ ਬੰਦਿਆਂ ਦੀ ਜਿਹੜੀ ਅਰੈਸਟ ਹੋਈ ਹੈ ਤੇ ਦੋ ਕੇਸ ਜਿਹੜੇ ਉਹ ਰਜਿਸਟਰ ਹੋਏ ਤੇ ਇਹਦੇ ਚ ਮੈਂ ਦੁਬਾਰਾ ਉਹੀ ਗੱਲ ਕਹਿਣਾ ਚਾਹੂਗਾ ਕਿ ਵੀ ਜਿਹੜੀ ਪਠਾਨਕੋਟ ਪੁਲਿਸ ਹੈ ਉਹ ਲਗਾਤਾਰ ਹੀ ਜਿਹੜੇ ਡਰੱਗ ਪੈਡਲਰਸ ਹਨ ਉਹਨਾਂ ਦੇ ਖਿਲਾਫ ਡੇਲੀ بیس ਤੇ ਆਪਾਂ ਐਕਸ਼ਨ ਕਰ ਰਹੇ ਹਾਂ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਉਹਨ ਵੀ ਆਪਾਂ ਇੱਕ ਜਿਹੜਾ ਲੜਕਾ ਰੰਡਅਪ ਕੀਤਾ ਵਿਦ ਰਿਕਵਰੀ ਉਹਦੇ ਖਿਲਾਫ ਵੀ ਆਪਾਂ ਜਿਹੜਾ ਪਰਚਾ ਦਵਾਂਗੇ ਤੇ ਡੇਲੀ ਬੇਸ ਤੇ ਆਪਾਂ ਜਿਹੜੀ ਆ ਉਹ ਇਹਨਾਂ ਦੇ ਖਿਲਾਫ ਰੇਡਸ ਕਰ ਰਹੇ ਆ ਤੇ ਇਹਨਾਂ ਦੇ ਐਕਸ਼ਨ ਕਰ ਰਹੇ ਆ ਇਹਨਾਂ ਦੀ ਅਰੈਸਟਾ ਪਾ ਰਹੇ ਆ ਰਿਕਵਰੀਆਂ ਕਰ ਰਹੇ ਆ ਡਰੱਗ ਮਨੀ ਵੀ ਇੱਥੇ ਬਰਾਮਦ ਹੋ ਰਹੀ ਹੈ ਗੱਡੀਆਂ ਤੁਸੀਂ ਦੇਖ ਰਹੇ ਹੋ ਨੋਵਾ ਮਿਲੀ ਹੈ ਉਹਦੇ ਬਾਅਦ ਜਿਹੜੀ ਇੱਕ ਸਕੂਟੀ ਮਿਲੀ ਹੈ ਤੇ ਇਸ ਤਰੀਕੇ ਨਾਲ ਆਪਾਂ ਲਗਾਤਾਰ ਹੀ ਜਿਹੜੇ ਪੈਂਡਰਸ ਦੇ ਖਿਲਾਫ ਪਠਾਨਪੁਰ ਚ ਐਕਸ਼ਨ ਕਰ ਰਹੇ ਆ ਇਹ ਐਕਸ਼ਨ ਅੱਗੇ ਵੀ ਜਾਰੀ ਰਹੇਗਾ ਤੁਮੀ ਪੂਰੀ ਫੇਰ ਸਾਰਿਆਂ ਨੂੰ ਇਹ ਅਪੀਲ ਹੈ ਕਿ ਤੁਸੀਂ ਵੱਡ ਚੜ ਕੇ ਅੱਗੇ ਆਓ ਸਾਨੂੰ ਇਨਫੋਰਮੇਸ਼ਨ ਦੋ ਤੇ ਆਪਾਂ ਇਹ ਜਿਹੜੇ ਪੈਡਲਰਸ ਨੇ ਕਿ ਖਲਾਫ ਡੇਲੀ ਬੇਸ ਤੇ ਐਕਸ਼ਨ ਕਰੀਏ ਤਾਂ ਕਿ ਜਿਹੜੀ ਇਹ ਡਰੱਗਸ ਦੀ ਜਿਹੜੀ ਫਲੋ ਹੈ ਡਿਮਾਂਡ ਐ ਸਪਲਾਈ ਇਹ ਰੁਕ ਸਕੇ ਜਿਹੜੇ ਆਪਣੇ ਬੱਚੇ ਉਹ ਵਸ ਸਕਣ ਤੇ ਇਸ ਤੋਂ ਇਲਾਵਾ ਜਿਹੜੇ ਪੈਡਲਰਸ अगेन ਮੈਂ ਉਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਗਾ ਕਿ ਵੀ ਇਹ ਜਿਹੜਾ ਕੰਮ ਛੱਡ ਦੋ ਅਗਰ ਤੁਸੀਂ ਸੋਚੋਗੇ ਕਿ ਵੀ ਆਪਾਂ ਕਰਨਾ ਹੈ ਤਾਂ ਫਿਰ ਤੁਸੀਂ ਦੇਖ ਹੀ ਰਹੇ ਹੋ ਕਿ ਡੇਲੀ ਬੇਸ ਤੇ ਆਪਾਂ ਪਠਾਨਕੋਟ ਜ਼ਿਲ੍ਹੇ 'ਚ 334455 ਪਰਚੇ ਹੋ ਰਹੇ ਆ ਉਹ ਇਹਨਾਂ ਦੇ ਖਿਲਾਫ ਹੀ ਹੋ ਰਹੇ ਜਿਹੜੇ ਸਾਡੇ ਨਾਮੇ ਨਹੀਂ ਆ ਪਹਿਲਾਂ ਵੀ ਕੋਈ ਡਰਗ ਕੇਸ ਨਾਲ ਫਿਟ ਲੱਗਦੇ ਆ ਜੀ ਇਹਨਾਂ ਨੂੰ ਆਪਾਂ ਵੈਸੇ ਚੈੱਕ ਕਰ ਰਹੇ ਆ ਡਿਟੇਲਸ ਕਿ ਵੀ ਇਹਨਾਂ ਦੇ ਖਿਲਾਫ ਪਾਸਟ ਕ੍ਰਿਮੀਨਲ ਰਿਕਾਰਡ ਕੀ ਹੈ ਵੈਸੇ ਇਹਨਾਂ 'ਚ ਜਿਹੜਾ ਇੱਕ ਲੜਕਾ ਉਹਦਾ ਤੇ ਮੈਨੂੰ ਲੱਗਦਾ ਪਾਸਟ ਪਾਸਟ ਕ੍ਰਿਮੀਨਲ ਰਿਕਾਰਡ ਹੋਊਗਾ ਬਟ ਫਿਰ ਵੀ ਹਾਲੇ ਆਪਣੇ ਕੋਲ ਰਿਕਾਰਡ ਨਹੀਂ ਆ ਤੇ ਉਹ ਆਪਾਂ ਵੈਰੀਫਾਈ